ਅੱਜ ਜਿਹੜਾ ਵਜਲਪੁਰੇ ਦੇ ਵਿੱਚ ਇਹ ਦਫ਼ਤਰ ਖੋਲ੍ਹਿਆ ਹੋਇਆ ਲੋਕਾਂ ਦੇ ਸੇਵਾ ਲਈ, ਕੋਈ ਵੀ ਕਿਸੇ ਵੀ ਵਰਗ ਦਾ, ਕਿਸੇ ਵੀ ਧਰਮ ਦਾ ਲੋਕ ਇੱਥੇ ਆ ਕੇ ਜੋ ਸਮੱਸਿਆ ਲੈ ਕੇ ਆਉਂਦਾ ਸ਼ਰਮਾ ਜੀ ਕੋਲ, ਤੇ ਉਹਨਾਂ ਨੂੰ ਨੇਪਰੇ ਵੀ ਚਾੜ੍ਹਦੇ ਨੇ, ਹਰ ਲੋਕਾਂ ਦੇ ਨੇੜੇ ਹੋ ਕੇ ਗੱਲ ਸੁਣਦੇ ਨੇ। ਸੋ ਅੱਜ ਦਫ਼ਤਰ ਦੇ ਵਿੱਚ ਇਕੱਠੇ ਹੋਏ ਆ ਵੱਡੇ ਸਾਡੇ ਸਤਿਕਾਰਯੋਗ ਗੁਰੂ ਗਿਆਨਨਾਥ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ ਜਨਰਲ ਦੇ ਵਾਈਸ ਚੇਅਰਮੈਨ ਵੀ ਨੇ ਸ਼ਰਮਾ ਜੀ, ਕਿਉਂਕਿ ਸਾਡੇ ਆਮ ਵਰਗ ਦੇ ਲੋਕਾਂ ਨਾਲ, ਸਮਾਜਿਕ ਲੋਕਾਂ ਦੇ ਨਾਲ ਬੜਾ ਪਿਆਰ ਤੇ ਸਤਿਕਾਰ ਆ ਸ਼ਰਮਾ ਜੀ ਦਾ। ਤੇ ਸ਼ਰਮਾ ਜੀ ਜਿਹੜੀ ਟੀਮ ਹੈ, ਔਰ ਸਾਡੇ ਜੀਤਪਾਲ ਜੀ, ਸਤਿਕਾਰ ਜਸਵੀਰਪਾਲ ਜੀ, ਉਹ ਸਾਡੇ ਸਾਥੀ ਖੜ੍ਹੇ ਨੇ। ਹੋਰ ਵੀ ਜਿੰਨੀ ਵੀ ਟੀਮ ਆ, ਜਿਵੇਂ ਸਾਡੇ ਮਹਿਲਾ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ ਨਿਰਮਲ ਜੈਨ ਜੀ, ਲਵਲੀ ਸਾਡੇ ਸਿਸਟਰ ਨੇ, ਮੇਰੇ ਆਪ ਭੈਣਾਂ ਨੇ ਮੇਰੀਆਂ। ਸੋ ਹੋਰ ਵੀ ਬਹੁਤ ਸਾਰੇ ਜਿੰਨੀ ਟੀਮ ਦੇ ਵਿੱਚ ਨੇ, ਮੈਂ ਜਿੰਨਾ ਨਾਮ ਲਵਾਂ ਤਾਂ ਬਹੁਤ ਵੱਡੀ ਟੀਮ ਆ, ਕਿਉਂਕਿ ਸ਼ਰਮਾ ਜੀ ਦਾ ਪਿਆਰ ਸਤਿਕਾਰ ਹਰੇਕ ਵਰਗ ਦੇ ਲੋਕਾਂ ਨੇ ਜਿੱਥੇ ਸ਼ਹਿਰ ਦੇ ਵਿੱਚ ਆ, ਉੱਥੇ ਨਾਲ ਦੇ ਪੂਰੇ ਪਟਿਆਲੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਜਾ ਕੇ, ਜਿਵੇਂ ਪਟਿਆਲਾ 2 ਆ, ਚਾਹੇ ਪਾਤੜਾਂ, ਚਾਹੇ ਰਾਜਪੁਰਾ, ਚਾਹੇ ਸਮਾਣਾ, ਚਾਹੇ ਘਨੌਰ, ਉਸ ਤੋਂ ਇਲਾਵਾ ਵੀ ਪੰਜਾਬ ਭਰ ਦੇ ਵਿੱਚ ਬੜਾ ਸਤਿਕਾਰ ਆ। ਸੋ ਅੱਜ ਗੁਰੂ ਗਿਆਨਨਾਥ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ ਨਛੱਤਰਨਾਥ ਸ਼ੇਰਗਿੱਲ ਜੀ ਦੀ ਰਹਿਨੁਮਾਈ ਹੇਠ, ਜਿਵੇਂ ਸ਼ਰਮਾ ਜੀ ਅਤੇ ਮੈਂ ਵੀ ਦਾਸ ਇਹਦੇ ਵਿੱਚ ਸੇਵਾਦਾਰ ਹਾਂ, ਹੋਰ ਸਾਡੀ ਟੀਮ ਆ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਨੌਜਵਾਨ ਦਿਲਾਂ ਦੀ ਧੜਕਣ ਸਰਪੰਚ ਦਰਸ਼ਨ ਸਿੰਘ ਜੀ ਮੈਣ, ਜੋ ਕਿ ਪੰਜਾਬ ਯੂਥ ਵਿੰਗ ਦੇ ਪ੍ਰਧਾਨ ਨੇ, ਸਰਦਾਰ ਨਛੱਤਰਨਾਥ ਸ਼ੇਰਗਿੱਲ ਜੀ ਦੀ ਰਹਿਨੁਮਾਈ ਹੇਠ ਉਹਨਾਂ ਨੇ ਸਾਨੂੰ, ਇਹਨਾਂ ਨੂੰ ਪੰਜਾਬ ਦਾ ਯੂਥ ਵਿੰਗ ਦੀ ਵਾਗਡੋਰ ਦਿੱਤੀ ਹੋਈ ਆ, ਕਿਉਂਕਿ ਬੜਾ ਹਿੰਮਤੀ ਯੋਧਾ। ਅੱਜ ਸ਼ਰਮਾ ਜੀ ਕੋਲ ਮੌਕਾ ਮਿਲਿਆ ਆਉਣ ਦਾ। ਸੋ ਉਹਨਾਂ ਸ਼ਰਮਾ ਜੀ ਤੇ ਸ਼ਰਮਾ ਜੀ ਟੀਮ ਨੇ ਇਹਨਾਂ ਨੂੰ ਅੱਜ ਸਨਮਾਨਿਤ ਕਰਤਾ ਤੇ ਨਾਲ ਮੈਨੂੰ ਵੀ ਆਸ਼ੀਰਵਾਦ ਦਿੱਤਾ। ਸੋ ਮੈਂ ਇੱਕ ਦੋ ਚਾਰ ਗੱਲਾਂ ਕਰਨੀਆਂ ਨੇ, ਪਹਿਲਾਂ ਨਹੀਂ ਕੀਤੀਆਂ, ਕਿ ਜਿਹੜਾ ਗੁਰੂ ਗਿਆਨਨਾਥ ਵਾਲਮੀਕੀ ਤੀਰਥ ਆ, ਉੱਥੇ ਦੀ ਤੇ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਸਾਰੀ ਟੀਮ ਆ, ਚਾਹੇ ਪਿੰਡਾਂ ਦੀ ਆ, ਚਾਹੇ ਸ਼ਹਿਰ ਦੀ ਆ, ਉਸ ਤੋਂ ਇਲਾਵਾ ਜਿਹੜੀ ਬਹੁਤ ਹੀ ਪ੍ਰਸਿੱਧ ਤੇ ਪੁਰਾਣੀ ਹਿਊਮਨ ਵੈਲਫੇਅਰ ਸੁਸਾਇਟੀ 15-20 ਸਾਲ ਤੋਂ ਜਿਹੜੀ ਸਮਾਜ ਦੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਪਿੰਡਾਂ ਦੇ ਜਿਹੜੇ ਮੁਹੱਲੇ ਦੇ ਲੋਕ ਆ, ਸਾਡੇ ਭਾਈਚਾਰੇ ਦੇ ਲੋਕ ਆ, ਉਹਨਾਂ ਵਿੱਚ ਵਿਚਰ ਰਹੇ ਨੇ, ਸ਼ਹਿਰ ਦੇ ਵਿੱਚ ਝੁੱਗੀ ਝੋਪੜੀਆਂ ਦੇ ਵਿੱਚ ਜਾ ਕੇ ਉਹਨਾਂ ਦਾ ਦੁੱਖ ਸੁੱਖ ਪੁੱਛ ਕੇ ਹਾਲ ਚਾਲ ਪੁੱਛਦੇ ਨੇ। ਸਾਹਿਬ ਦਰਸ਼ਨ ਸਿੰਘ ਜੀ ਮੈਣ, ਜਤਿੰਦਰ ਸ਼ਰਮਾ ਜੀ, ਹੋਰ ਵੀ ਜਿੰਨੀ ਵੀ ਸਾਰੀ ਟੀਮ ਆ, ਬਹੁਤ ਵੱਡੀ ਟੀਮ ਆ ਸ਼ਰਮਾ ਜੀ ਦੀ, ਪੜ੍ਹੇ ਲਿਖੇ, ਜਿਵੇਂ ਐਸਐਸਪੀ ਸੁਸ਼ੀਲ ਕੁਮਾਰ ਜੀ, ਪਵਨ ਕੁਮਾਰ ਜੀ, ਹੋਰ ਜਿੰਨੇ ਵੀ ਸਾਡੇ ਮੱਟੂ ਸਾਹਿਬ, ਜਿੰਨੀ ਵੀ ਟੀਮ ਆ, ਸੋ ਬੜੀ ਸੂਝਵਾਨ ਟੀਮ ਆ, ਪੜ੍ਹੀ ਲਿਖੀ ਟੀਮ ਆ। ਸੋ ਅੱਜ ਮੈਂ ਇੱਕ ਗੱਲ ਜ਼ਰੂਰ ਆਪਣੇ ਸਾਰੇ ਸੋਸ਼ਲ ਮੀਡੀਆ ਦੇ ਰਾਹੀਂ ਮੈਂ ਬੇਨਤੀ ਕਰੂੰਗਾ ਕਿ ਜਿਹੜਾ ਗੁਰੂ ਗਿਆਨਨਾਥ ਵਾਲਮੀਕੀ ਤੀਰਥ ਅੰਮ੍ਰਿਤਸਰ ਦੀ ਟੀਮ ਆ, ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਅਹੁਦੇ ਮਿਲੇ ਹੋਏ ਨੇ, ਮੈਣ ਸਾਹਿਬ ਨੂੰ, ਸ਼ਰਮਾ ਜੀ ਨੂੰ, ਮੈਨੂੰ, ਉਹ ਵੀ ਤਮਾਮ ਸਾਡੇ ਨੌਜਵਾਨ ਸਾਥੀ, ਬਜ਼ੁਰਗ, ਮਾਵਾਂ ਭੈਣਾਂ ਨੂੰ, ਕਿ ਅੱਜ ਅਸੀਂ ਇੱਕ ਪ੍ਰਣ ਕਰਦੇ ਹਾਂ ਕਿ ਅਸੀਂ ਇਕਜੁੱਟ ਹੋ ਕੇ ਜਿੱਥੇ ਹਿਊਮਨ ਸਰਵਿਸ ਸੁਸਾਇਟੀ ਨੂੰ ਚਲਾ ਰਹੇ ਨੇ ਸ਼ਰਮਾ ਜੀ, ਉਹਨਾਂ ਦੀ ਸਮੁੱਚੀ ਟੀਮ, ਜਿੱਥੇ ਨੌਜਵਾਨ ਨੇ, ਬਜ਼ੁਰਗ ਨੇ, ਮਾਵਾਂ ਭੈਣਾਂ ਸਾਡੀਆਂ ਉਹਦੇ ਵਿੱਚ ਅਹੁਦੇਦਾਰ ਨੇ, ਔਰ ਉਹਦੇ ਨਾਲ ਨਾਲ ਜਿਹੜਾ ਗੁਰੂ ਗਿਆਨਨਾਥ ਵਾਲਮੀਕੀ ਤੀਰਥ ਆ, ਅਸੀਂ ਦੋਨੇ ਜੁਆਇੰਟ ਹੋ ਕੇ ਪੂਰਾ ਗੱਡ ਕੇ ਪਿੰਡ ਦੇ ਪਿੰਡਾਂ 'ਚ ਤੇ ਸ਼ਹਿਰ ਦੇ ਵਿੱਚ ਅਸੀਂ ਗੱਡ ਕੇ ਪ੍ਰਣ ਕਰਦੇ ਹਾਂ ਕਿ ਗੱਡ ਕੇ ਕੰਮ ਕਰਾਂਗੇ। ਅਸੀਂ ਦੋਨੇ ਟੀਮਾਂ ਤੇ ਦੋਨੇ ਸਾਡੀਆਂ ਜਿਹੜੀਆਂ ਸੁਸਾਇਟੀਆਂ ਨੇ, ਸੰਸਥਾ ਨੇ, ਅਸੀਂ ਇਸ ਗੱਲ ਦਾ ਪ੍ਰਣ ਕਰਦੇ ਹਾਂ ਕਿ ਇਸ ਗੱਲ ਤੋਂ ਬੜੀ ਮੈਨੂੰ ਮਾਣ ਮਹਿਸੂਸ ਹੋ ਰਿਹਾ ਕਿ ਦੋਨੇ ਟੀਮਾਂ ਤਾਂ ਸਾਡੀਆਂ ਜਿਹੜੇ ਜਿੱਥੇ ਅੱਗੇ ਵੀ ਅਸੀਂ ਇਕੱਠੇ ਕੰਮ ਕਰਦੇ ਸੀ, ਬੜਾ ਪਿਆਰ ਸਤਿਕਾਰ ਆ। ਤੇ ਪਿੰਡ ਲਚਕਾਣੀ ਵਿੱਚ ਪ੍ਰਗਟ ਦਿਵਸ ਮਨਾਉਂਦੇ ਸੀ ਵਾਲਮੀਕੀ ਜੀ, ਉੱਥੇ ਵੀ 20 ਸਾਲ ਤੋਂ ਸ਼ਰਮਾ ਜੀ ਆਉਂਦੇ ਨੇ। ਤੇ ਮੈਣ ਪਿੰਡ ਦੇ ਪਿਛਲੇ 15-20 ਸਾਲਾਂ ਤੋਂ ਕੋਈ ਵੀ ਸਮਾਗਮ ਪ੍ਰੋਗਰਾਮ ਹੁੰਦਾ, ਉੱਥੇ ਵੀ ਮੈਣ ਸਾਹਿਬ ਕੋਲ ਵੀ ਇਹਦੀ ਸਾਰੀ ਟੀਮ ਪਹੁੰਚਦੀ ਆ। ਹੁਣ ਅਸੀਂ ਇਕਜੁੱਟ ਹੋ ਕੇ ਨਛੱਤਰ ਨਾਥ ਸ਼ੇਰਗਿੱਲ ਜੀ ਦੀ ਰਹਿਨੁਮਾਈ ਹੇਠ ਔਰ ਵਾਲਮੀਕੀ ਤੀਰਥ, ਹੋਰ ਵੀ ਜਿੱਥੇ ਸਾਡੇ ਸਾਰੇ ਧਰਮਾਂ ਦੇ ਲੋਕ ਸਾਡੇ ਜੁੜੇ ਹੋਏ ਨੇ, ਇਕੱਠੇ ਹੋਏ ਨੇ, ਆਓ ਇਕਜੁੱਟ ਹੋ ਕੇ ਅਸੀਂ ਪਟਿਆਲੇ ਜ਼ਿਲ੍ਹੇ ਦੇ ਹਰ ਕੋਨੇ ਦੇ ਵਿੱਚ, ਹਰ ਪਿੰਡ ਦੇ ਵਿੱਚ ਜਾ ਕੇ ਅਸੀਂ ਸ਼ਰਮਾ ਜੀ ਦੀ ਟੀਮ, ਮੈਂ ਵੀ ਇਹਦੇ ਵਿੱਚ ਹਿਊਮਨ ਸਰਵਿਸ ਸੁਸਾਇਟੀ ਦੇ ਵਿੱਚ ਪੰਜਾਬ ਦਾ ਐਸਸੀ ਵਿੰਗ ਦਾ ਚੇਅਰਮੈਨ ਆ। ਸੋ ਇਹਨਾਂ ਦੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਬੜੇ ਲੰਬੇ ਸਮੇਂ ਤੋਂ ਉਹਨਾਂ ਨੇ ਮੈਨੂੰ ਅਹੁਦਾ ਦਿੱਤਾ ਹੋਇਆ, ਮੈਂ ਬੜਾ ਸਤਿਕਾਰ ਕਰਦਾ ਇਹਨਾਂ ਦਾ, ਧੰਨਵਾਦ ਵੀ ਕਰਦਾ। ਉਸ ਤੋਂ ਇਲਾਵਾ ਗੁਰੂ ਗਿਆਨਨਾਥ ਵਾਲਮੀਕੀ ਤੀਰਥ ਅੰਮ੍ਰਿਤਸਰ ਤੋਂ ਮੈਣ ਸਾਹਿਬ ਨੇ ਬਾਬਾ ਜੀ ਨੂੰ ਕਹਿ ਕੇ ਮੈਨੂੰ ਐਸਸੀਬੀਸੀ ਪੰਜਾਬ ਦਾ ਚੇਅਰਮੈਨ ਲਾਇਆ ਹੋਇਆ। ਸੋ ਜਿੰਨੇ ਵੀ ਅਹੁਦੇਦਾਰ ਨੇ, ਜਿਨ੍ਹਾਂ ਕੋਲ ਅਹੁਦਾ ਹੈਗਾ ਉਹ ਵੀ, ਬਿਨਾਂ ਅਹੁਦੇ ਤੋਂ ਵੀ ਸਾਰੇ ਯੋਧੇ ਨੇ ਟੀਮਾਂ ਦੇ ਵਿੱਚ। ਸੋ ਆਓ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਸਾਡਾ ਜਿਹੜਾ ਮਿਸ਼ਨ ਆ, ਜਿਹੜਾ ਸਾਡਾ ਏਜੰਡਾ, ਸ਼ਰਮਾ ਜੀ ਸੋਚ ਆ, ਚਾਹੇ ਮੈਣ ਸਾਹਿਬ ਦੀ ਸੋਚ ਆ, ਦਾਸ ਦੀ ਸੋਚ ਆ, ਬਾਬਾ ਨਛੱਤਰਨਾਥ ਸ਼ੇਰਗਿੱਲ ਦੀ ਸੋਚ ਆ, ਸੋ ਸ਼ਰਮਾ ਜੀ ਦੀ ਟੀਮ ਦੀ ਵੀ ਰੁੱਖ ਲਗਾਉਣਾ, ਖੂਨਦਾਨ ਕੈਂਪ ਲਗਾਉਣਾ, ਸੋ ਮੈਡੀਕਲ ਲੋਕਾਂ ਦੀਆਂ ਦਵਾਈਆਂ ਦੇ ਕੈਂਪ ਲਾਉਣੇ, ਹੋਰ ਵੀ ਜਿੱਥੇ ਵੀ ਲੋੜ ਦਾ ਬੰਦਾ ਦੇ ਕੋਈ ਛੋਟੇ ਮੋਟੇ ਝਗੜੇ ਹੁੰਦੇ ਨੇ, ਉਹਨਾਂ ਦੇ ਮਸਲੇ ਹੱਲ ਕਰਾਉਣਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਸ ਟੀਮ ਦੇ ਵਿੱਚ ਜੁੜੋ ਅਤੇ ਜੁੜ ਕੇ ਇਕਜੁੱਟ ਹੋ ਕੇ ਆਪਾਂ ਸਾਰੇ ਕੰਮ ਕਰੀਏ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹੀ ਮੈਸੇਜ ਦਿੰਦਾ ਵੀ ਅੱਜ ਤੋਂ ਬਾਅਦ ਅਸੀਂ ਹੋਰ ਵੀ ਮਜ਼ਬੂਤੀ ਨਾਲ ਸਾਰੀਆਂ ਟੀਮਾਂ ਸਾਡੀਆਂ ਇਕੱਠੀਆਂ ਹੋ ਕੇ ਪੰਜਾਬ ਦੇ ਲੋਕਾਂ ਲਈ, ਪਟਿਆਲੇ ਦੇ ਲੋਕਾਂ ਲਈ, ਪੂਰੇ ਨੈਸ਼ਨਲ ਲੈਵਲ ਤੇ ਅਸੀਂ ਕੰਮ ਕਰਾਂਗੇ। ਸੋ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਹੁਣ ਬੇਨਤੀ ਕਰੂੰਗਾ ਜਤਿੰਦਰ ਸ਼ਰਮਾ ਜੀ ਨੂੰ, ਉਹ ਵੀ 2 ਮਿੰਟ ਤੁਹਾਨੂੰ ਮੈਸੇਜ ਕਰ ਦੇਣਗੇ।